ਕੇਸਰੀ ਨਿਸ਼ਾਨ ਜਿੱਥੇ ਸਾਨੂੰ ਇਕਜੁੱਟਤਾ ਲਈ ਸੱਦਾ ਦਿੰਦਾ, ਉੱਥੇ ਗਊ ਗਰੀਬ ਦੀ ਰਾਖੀ ਤੇ ਜ਼ੁਲਮ ਦੇ ਜ਼ਬਰ ਦੇ ਖਿਲਾਫ ਇੱਕ ਬਹੁਤ ਵੱਡਾ ਸੁਨੇਹਾ। ਤੇ ਉਹ ਕੇਸਰੀ ਨਿਸ਼ਾਨ ਦੀ ਅਗਵਾਈ ਜਿਹੜੀ ਆ, ਉਹ ਸਾਨੂੰ ਚੜ੍ਹਦੀ ਕਲਾ ਬਖਸ਼ਦੀ ਆ। ਤੇ ਹੁਣ ਜਦੋਂ ਕਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਕਿ ਹਰ ਸਿੱਖ ਦੇ ਘਰ ਤੇ ਕੇਸਰੀ ਨਿਸ਼ਾਨ ਝੁਲਾਇਆ ਜਾਵੇ, ਭਾਵੇਂ ਕਿ ਇਹ ਕੇਸਰੀ ਨਿਸ਼ਾਨ ਹਰ ਸਿੱਖ ਦੇ ਦਿਲ ਵਿੱਚ ਵਸਦਾ, ਹਮੇਸ਼ਾ ਬੁਲੰਦ ਰੱਖਦਾ। ਸੋ ਅਕਾਲ ਤਖਤ ਸਾਹਿਬ ਵੱਲੋਂ ਆਏ ਹੁਕਮਾਂ ਤਹਿਤ ਅੱਜ ਅਸੀਂ, ਭਾਵੇਂ ਕਿ ਪਹਿਲਾਂ ਵੀ ਨਿਸ਼ਾਨ ਜਿਹੜਾ ਵਾ ਇਸ ਘਰ ਦੇ ਉੱਤੇ ਪਹਿਲਾਂ ਵੀ ਝੁੱਲਦਾ, ਅਗਵਾਈ ਹੈ ਇਸ ਨਿਸ਼ਾਨ ਦੀ, ਪਰ ਸਿੰਘ ਸਾਹਿਬ ਦੇ ਹੁਕਮਾਂ ਨੂੰ ਮੱਦੇਨਜ਼ਰ ਰੱਖਦਿਆਂ ਇਹ ਕੇਸਰੀ ਨਿਸ਼ਾਨ ਜਿਹੜਾ ਅੱਜ ਫਿਰ ਝੁਲਾਇਆ ਗਿਆ। ਗੁਰੂ ਕਿਰਪਾ ਕਰਨ, ਬੰਦੀ ਸਿੰਘਾਂ ਦੇ ਤੇ ਸਿੱਖਾਂ ਦੇ ਮਾਮਲਿਆਂ ਨੂੰ ਲੈ ਕੇ ਜਿਹੜੀ ਜੰਗ ਲੜਾਈ ਲੜੀ ਜਾ ਰਹੀ ਆ, ਸਮੁੱਚੀ ਦੁਨੀਆ ਭਰ 'ਚ ਬੈਠਾ ਸਿੱਖ ਆ ਇਸ ਲੜਾਈ ਨੂੰ ਸਮਝੇ ਤੇ ਇਸ ਲੜਾਈ ਵਿੱਚ ਸ਼ਾਮਲ ਹੋਵੇ ਤੇ ਹਰ ਘਰ ਤੇ ਕੇਸਰੀ ਨਿਸ਼ਾਨ ਝੁਲਾਵੇ। ਇਹ ਅੱਜ ਅਕਾਲ ਤਖਤ ਸਾਹਿਬ ਵੱਲੋਂ ਆਏ ਆਦੇਸ਼ ਦੀ ਪਾਲਣਾ ਸਾਨੂੰ ਸਭ ਸਿੱਖਾਂ ਨੂੰ ਕਰਨੀ ਚਾਹੀਦੀ ਆ, ਜਿਹਦੇ ਨਾਲ ਇਕਜੁੱਟ ਸ਼ਕਤੀ, ਇਹ ਸਾਰਾ ਸੁਮੇਲ ਜਿਹੜਾ ਸਾਡੀ ਚੜ੍ਹਦੀ ਕਲਾ ਦੇ ਵਾਸਤੇ ਆਉਣ ਵਾਲੇ ਸਮੇਂ ਦਾ ਪ੍ਰਤੀਕ ਬਣੇਗਾ। ਕੇਸਰੀ ਨਿਸ਼ਾਨ ਜਿੱਥੇ ਸਾਨੂੰ ਇਕਜੁੱਟਤਾ ਲਈ ਸੱਦਾ ਦਿੰਦਾ, ਉੱਥੇ ਗਊ ਗਰੀਬ ਦੀ ਰਾਖੀ ਤੇ ਜ਼ੁਲਮ ਦੇ ਜ਼ਬਰ ਦੇ ਖਿਲਾਫ ਇੱਕ ਬਹੁਤ ਵੱਡਾ ਸੁਨੇਹਾ। ਤੇ ਉਹ ਕੇਸਰੀ ਨਿਸ਼ਾਨ ਦੀ ਅਗਵਾਈ ਜਿਹੜੀ ਆ, ਉਹ ਸਾਨੂੰ ਚੜ੍ਹਦੀ ਕਲਾ ਬਖਸ਼ਦੀ ਆ। ਤੇ ਹੁਣ ਜਦੋਂ ਕਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਕਿ ਹਰ ਸਿੱਖ ਦੇ ਘਰ ਤੇ ਕੇਸਰੀ ਨਿਸ਼ਾਨ ਝੁਲਾਇਆ ਜਾਵੇ, ਭਾਵੇਂ ਕਿ ਇਹ ਕੇਸਰੀ ਨਿਸ਼ਾਨ ਹਰ ਸਿੱਖ ਦੇ ਦਿਲ ਵਿੱਚ ਵਸਦਾ, ਹਮੇਸ਼ਾ ਬੁਲੰਦ ਰੱਖਦਾ। ਸੋ ਅਕਾਲ ਤਖਤ ਸਾਹਿਬ ਵੱਲੋਂ ਆਏ ਹੁਕਮਾਂ ਤਹਿਤ ਅੱਜ ਅਸੀਂ, ਭਾਵੇਂ ਕਿ ਪਹਿਲਾਂ ਵੀ ਨਿਸ਼ਾਨ ਜਿਹੜਾ ਵਾ ਇਸ ਘਰ ਦੇ ਉੱਤੇ ਪਹਿਲਾਂ ਵੀ ਝੁੱਲਦਾ, ਅਗਵਾਈ ਹੈ ਇਸ ਨਿਸ਼ਾਨ ਦੀ, ਪਰ ਸਿੰਘ ਸਾਹਿਬ ਦੇ ਹੁਕਮਾਂ ਨੂੰ ਮੱਦੇਨਜ਼ਰ ਰੱਖਦਿਆਂ ਇਹ ਕੇਸਰੀ ਨਿਸ਼ਾਨ ਜਿਹੜਾ ਅੱਜ ਫਿਰ ਝੁਲਾਇਆ ਗਿਆ। ਗੁਰੂ ਕਿਰਪਾ ਕਰਨ, ਬੰਦੀ ਸਿੰਘਾਂ ਦੇ ਤੇ ਸਿੱਖਾਂ ਦੇ ਮਾਮਲਿਆਂ ਨੂੰ ਲੈ ਕੇ ਜਿਹੜੀ ਜੰਗ ਲੜਾਈ ਲੜੀ ਜਾ ਰਹੀ ਆ, ਸਮੁੱਚੀ ਦੁਨੀਆ ਭਰ 'ਚ ਬੈਠਾ ਸਿੱਖ ਆ ਇਸ ਲੜਾਈ ਨੂੰ ਸਮਝੇ ਤੇ ਇਸ ਲੜਾਈ ਵਿੱਚ ਸ਼ਾਮਲ ਹੋਵੇ ਤੇ ਹਰ ਘਰ ਤੇ ਕੇਸਰੀ ਨਿਸ਼ਾਨ ਝੁਲਾਵੇ। ਇਹ ਅੱਜ ਅਕਾਲ ਤਖਤ ਸਾਹਿਬ ਵੱਲੋਂ ਆਏ ਆਦੇਸ਼ ਦੀ ਪਾਲਣਾ ਸਾਨੂੰ ਸਭ ਸਿੱਖਾਂ ਨੂੰ ਕਰਨੀ ਚਾਹੀਦੀ ਆ, ਜਿਹਦੇ ਨਾਲ ਇਕਜੁੱਟ ਸ਼ਕਤੀ, ਇਹ ਸਾਰਾ ਸੁਮੇਲ ਜਿਹੜਾ ਸਾਡੀ ਚੜ੍ਹਦੀ ਕਲਾ ਦੇ ਵਾਸਤੇ ਆਉਣ ਵਾਲੇ ਸਮੇਂ ਦਾ ਪ੍ਰਤੀਕ ਬਣੇਗਾ। ਕੇਸਰੀ ਨਿਸ਼ਾਨ ਜਿੱਥੇ ਸਾਨੂੰ ਇਕਜੁੱਟਤਾ ਲਈ ਸੱਦਾ ਦਿੰਦਾ, ਉੱਥੇ ਗਊ ਗਰੀਬ ਦੀ ਰਾਖੀ ਤੇ ਜ਼ੁਲਮ ਦੇ ਜ਼ਬਰ ਦੇ ਖਿਲਾਫ ਇੱਕ ਬਹੁਤ ਵੱਡਾ ਸੁਨੇਹਾ। ਤੇ ਉਹ ਕੇਸਰੀ ਨਿਸ਼ਾਨ ਦੀ ਅਗਵਾਈ ਜਿਹੜੀ ਆ, ਉਹ ਸਾਨੂੰ ਚੜ੍ਹਦੀ ਕਲਾ ਬਖਸ਼ਦੀ ਆ। ਤੇ ਹੁਣ ਜਦੋਂ ਕਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਕਿ ਹਰ ਸਿੱਖ ਦੇ ਘਰ ਤੇ ਕੇਸਰੀ ਨਿਸ਼ਾਨ ਝੁਲਾਇਆ ਜਾਵੇ, ਭਾਵੇਂ ਕਿ ਇਹ ਕੇਸਰੀ ਨਿਸ਼ਾਨ ਹਰ ਸਿੱਖ ਦੇ ਦਿਲ ਵਿੱਚ ਵਸਦਾ, ਹਮੇਸ਼ਾ ਬੁਲੰਦ ਰੱਖਦਾ। ਸੋ ਅਕਾਲ ਤਖਤ ਸਾਹਿਬ ਵੱਲੋਂ ਆਏ ਹੁਕਮਾਂ ਤਹਿਤ ਅੱਜ ਅਸੀਂ, ਭਾਵੇਂ ਕਿ ਪਹਿਲਾਂ ਵੀ ਨਿਸ਼ਾਨ ਜਿਹੜਾ ਵਾ ਇਸ ਘਰ ਦੇ ਉੱਤੇ ਪਹਿਲਾਂ ਵੀ ਝੁੱਲਦਾ, ਅਗਵਾਈ ਹੈ ਇਸ ਨਿਸ਼ਾਨ ਦੀ, ਪਰ ਸਿੰਘ ਸਾਹਿਬ ਦੇ ਹੁਕਮਾਂ ਨੂੰ ਮੱਦੇਨਜ਼ਰ ਰੱਖਦਿਆਂ ਇਹ ਕੇਸਰੀ ਨਿਸ਼ਾਨ ਜਿਹੜਾ ਅੱਜ ਫਿਰ ਝੁਲਾਇਆ ਗਿਆ। ਗੁਰੂ ਕਿਰਪਾ ਕਰਨ, ਬੰਦੀ ਸਿੰਘਾਂ ਦੇ ਤੇ ਸਿੱਖਾਂ ਦੇ ਮਾਮਲਿਆਂ ਨੂੰ ਲੈ ਕੇ ਜਿਹੜੀ ਜੰਗ ਲੜਾਈ ਲੜੀ ਜਾ ਰਹੀ ਆ, ਸਮੁੱਚੀ ਦੁਨੀਆ ਭਰ 'ਚ ਬੈਠਾ ਸਿੱਖ ਆ ਇਸ ਲੜਾਈ ਨੂੰ ਸਮਝੇ ਤੇ ਇਸ ਲੜਾਈ ਵਿੱਚ ਸ਼ਾਮਲ ਹੋਵੇ ਤੇ ਹਰ ਘਰ ਤੇ ਕੇਸਰੀ ਨਿਸ਼ਾਨ ਝੁਲਾਵੇ। ਇਹ ਅੱਜ ਅਕਾਲ ਤਖਤ ਸਾਹਿਬ ਵੱਲੋਂ ਆਏ ਆਦੇਸ਼ ਦੀ ਪਾਲਣਾ ਸਾਨੂੰ ਸਭ ਸਿੱਖਾਂ ਨੂੰ ਕਰਨੀ ਚਾਹੀਦੀ ਆ, ਜਿਹਦੇ ਨਾਲ ਇਕਜੁੱਟ ਸ਼ਕਤੀ, ਇਹ ਸਾਰਾ ਸੁਮੇਲ ਜਿਹੜਾ ਸਾਡੀ ਚੜ੍ਹਦੀ ਕਲਾ ਦੇ ਵਾਸਤੇ ਆਉਣ ਵਾਲੇ ਸਮੇਂ ਦਾ ਪ੍ਰਤੀਕ ਬਣੇਗਾ।